ਕੁਛ ਖਾਣ ਨੂੰ ਦਿਲ ਨਹੀਂ ਕਰਦਾ, ਪੂਰਾ ਇੱਕ ਹਫ਼ਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ।
ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ।
ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ।
ਕੀ ਮੰਗ ਕਰਦੇ ਹੋ ਜੱਜ?
ਫਾਂਸੀ, ਫਾਂਸੀ ਚਾਹੁੰਦੇ ਆ, ਫਾਂਸੀ।
ਲੱਗਦਾ ਜੀ ਅਠਾਰਾਂ ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਦੁਬਾਰਾ ਕਿ ਇਨਸਾਫ ਪੂਰਾ ਹੋ ਜਾਏਗਾ, ਹੁਣ ਕੇਸ ਪੂਰਾ ਹੋ ਜਾਏਗਾ?
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ, ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ ਤੇ ਰੋਜ਼ ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈ ਜਾਂਦੀ ਆ, ਪੰਜ ਸੱਤ ਵੱਜ ਜਾਂਦੇ ਆ, ਕੁਛ ਖਾਣ ਨੂੰ ਦਿਲ ਨਹੀਂ ਕਰਦਾ, ਪੂਰਾ ਇੱਕ ਹਫ਼ਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ ਵੀਰੇ। ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ ਇੱਕ ਮਿੰਟ ਲਾਇਆ ਉਹਨੂੰ ਮਾਰਨ ਵਾਸਤੇ, ਤੇ ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ। ਦਿਲਰੋਜ਼ ਨੂੰ ਮਾਰਨ ਵਾਸਤੇ ਉਹਨੇ ਪੰਜ ਮਿੰਟ ਲਾਏ ਔਰ ਉਹਨੇ ਐਡਾ ਵੱਡਾ ਕ੍ਰਾਈਮ ਕੀਤਾ, ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ।
ਮੈਂ ਤਾਂ ਹੁਣ ਇੱਕ ਆਸ ਤੇ ਹੀ ਹਾਂ ਜੀ, ਹੁਣ ਬਸ ਹੁਣ ਜੋ ਵੀ ਜੱਜ ਸਾਹਿਬ ਕਰਨਗੇ ਵਧੀਆ ਕਰਨਗੇ ਜੀ। ਘੁੰਮਣ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਤੇ ਤੁਸੀਂ ਸਾਰੇ ਅਰਦਾਸ ਕਰਿਓ ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਲਈ ਜਿਵੇਂ ਇਹਨੇ ਇੱਕ ਦਿਲਰੋਜ਼ ਛੋਟੀ ਬੱਚੀ ਨਾਲ ਕੀਤਾ, ਮੇਰੇ ਨਾਲ ਨਹੀਂ, ਹੁਣ ਮੇਰੀ ਦਿਲਰੋਜ਼ ਨਹੀਂ, ਪੂਰੇ ਵਰਲਡ ਦੀ ਦਿਲਰੋਜ਼ ਹੈ ਜੀ। ਤੇ ਸਾਰੇ ਅਰਦਾਸ ਕਰਿਓ ਜੀ, ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇਣ।
ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਅੱਜ ਫੈਸਲਾ ਆ ਜਾਏਗਾ, ਫਿਰ ਅਠਾਰਾਂ ਤਰੀਕ ਪੈ ਗਈ ਹੈ। ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ?
ਹਾਂਜੀ, ਪੂਰੇ ਉਮੀਦ ਹੈ ਜੀ ਆਪਾਂ ਜੱਜ ਸਾਹਿਬ ਤੇ ਵੀ, ਰੱਬ ਤੇ ਵੀ ਜੀ, ਘੁੰਮਣ ਸਾਹਿਬ ਵੀ, ਸਾਰੇ ਬਹੁਤ ਵਧੀਆ ਕਰ ਰਹੇ ਜੀ। ਮੈਨੂੰ ਉਮੀਦ ਹੈ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ, ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਕਹਿ ਰਿਹਾ ਜੀ, ਅਰਦਾਸ ਕਰਿਓ ਜੀ ਪਰਸੋਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ ਦਿਲਰੋਜ਼ ਨੂੰ ਇਨਸਾਫ ਮਿਲ ਜੇ, ਅੱਜ ਇਹ ਫੈਸਲਾ ਪੂਰਾ ਹੋ ਜਾਵੇ। ਕਿਸ ਤਰ੍ਹਾਂ?
ਜੀ। ਆਊਗਾ ਜੀ ਫੈਸਲਾ, ਹੁਣ ਪਰਸੋਂ ਦੀ ਵੇਟ ਕਰਦੇ ਹਾਂ ਜੀ ਹੁਣ ਜੀ।
ਠੀਕ ਹੈ, thank you, thank you.